ਜਦੋਂ ਪਾਕਿਸਤਾਨ ਅਤੇ ਹਿੰਦੁਸਤਾਨ ਦਾ ਬਟਵਾਰਾ ਹੋਇਆ ਨਾ, ਬਟਵਾਰੇ ਵੇਲੇ ਜਿਹੜੇ ਹਾਲਾਤ ਬਣੇ ਸੀ ਬਹੁਤ ਖਤਰਨਾਕ ਸੀਗੇ। ਜਿਹੜੇ ਲੋਕ ਉੱਥੋਂ ਦੇ ਸਮਝੋ ਵੀ ਸਾਡੇ ਖੇਤਾਂ ਦੇ ਵਿੱਚੋਂ ਸਾਰਾ ਕੁਝ ਵੱਢ ਕੇ ਕੱਖ ਕੰਡਾ ਲਿਆਉਂਦੇ ਸੀ, ਦਾਣੇ ਲੈਂਦੇ ਸੀ, ਉਹ ਇਹੋ ਜਿਹੇ ਉਦੋਂ ਅੰਧਕੂਪ ਚੱਲ ਪਿਆ ਕਿ ਉਹ ਲੋਕ ਸਾਡੇ ਮਤਲਬ ਜਿਹੜੇ ਸਿੱਖ ਸੀ, ਹਿੰਦੂ ਸੀ, ਜਿਹੜੇ ਇੱਧਰ ਆਉਣਾ ਸੀ ਉਲਟ ਕੇ, ਉਹਨਾਂ ਦੇ ਖਿਲਾਫ ਹੋ ਗਏ ਉਹ ਬਿਲਕੁਲ ਹੀ। ਜਦੋਂ ਅਸੀਂ ਪਿੰਡੋਂ ਤੁਰੇ ਤਾਂ ਚਾਰ ਕੁ ਕਿਲੋਮੀਟਰ 'ਤੇ ਅਗਾਂਹ ਆ ਕੇ ਸੜਕ ਸੀਗੀ, ਸੜਕ ਦੇ ਉੱਤੇ ਆ ਕੇ ਸਾਡੇ ਪਿੰਡ ਦੇ ਨਾਲ ਹੱਦ ਨਾਲ ਹੱਦ ਮਿਲਦੀ ਸੀ। ਉਹ ਸੜਕ ਦੇ ਉੱਤੇ ਉਸ ਭਾਈ ਦਾ ਖੇਤ ਸੀਗਾ, ਉਹ ਖੇਤ ਦੇ ਵਿੱਚ ਰਹਿੰਦਾ ਸੀ। ਉੱਥੇ ਉਹਦੇ ਕੋਲ ਰਫਲ ਵੀ ਹੈਗੀ ਸੀ, ਉਸ ਟਾਈਮ ਤਕੜਾ ਸੀ ਬੰਦਾ ਉਹ। ਅਤੇ ਉੱਥੇ ਜਦੋਂ ਮੁਸਲਮਾਨ ਪਿੰਡ ਦੇ ਚੜ੍ਹ ਕੇ ਆ ਗਏ, ਸਾਡੇ ਪਿੰਡ ਦਾ ਜਿਹੜਾ ਗੁਰਦੁਆਰਾ ਸੀ ਆਪਣੇ ਦਾ, ਉਹ ਉਹਨੂੰ ਉਹਨਾਂ ਨੇ ਅੱਗ ਲਾ ਤੀ। ਚੜ੍ਹ ਕੇ ਆ ਗਏ, ਉਹਨੂੰ ਪਤਾ ਲੱਗ ਗਿਆ, ਉਹਨੇ ਦੱਸਿਆ ਤਾਂ ਹੈ ਨਾ, ਦੱਸਣ ਤੋਂ ਬਗੈਰ ਹੀ ਉਹਨੇ ਉੱਠ ਕੇ ਉਹ ਰਫਲ ਚਲਾ ਤੀ, ਗੋਲੀ ਚਲਾ ਤੀ। ਲੋਕ ਉੱਠ ਕੇ ਕਈ ਤਾਂ ਕਮਾਦਾਂ 'ਚ ਵੜ ਗਏ, ਕੋਈ ਕਿਧਰੇ ਹੋ ਗਿਆ। ਅਸੀਂ ਸੜਕ 'ਤੇ ਬੈਠ ਖੜ੍ਹੇ ਰਹੇ, ਫਿਰ ਉੱਠ ਕੇ ਦੂਜੇ ਪਾਸੇ ਨਿਕਲ ਗਏ। ਜਿਹੜੇ ਕਮਾਦ ਦੇ ਵਿੱਚ ਇੱਖ 'ਚ ਵੜ ਗਏ ਉਹ ਵਿਚਾਰੇ ਫਸ ਗਏ। ਕਿਉਂ ਫਿਰ ਕੁਛ ਦੇਰ ਬਾਅਦ ਉਹ ਜਦੋਂ ਰਫਲ ਰੁਫਲ ਚੱਲ ਗਈ, ਗੋਲੀ ਚੱਲ ਗਈ, ਉਹ ਤਾਂ ਭੱਜ ਗਏ, ਕੁਛ ਰਹਿ ਗਏ। ਜਿਹੜੇ ਰਹਿ ਗਏ ਉਹਨਾਂ ਨੇ ਉਹ ਕਮਾਦ ਦੇ ਵਿੱਚੋਂ ਕੱਢ ਕੇ ਲੋਕਾਂ ਨੂੰ ਕਮਾਦ 'ਚ ਵੜ ਕੇ ਉਹਨਾਂ ਨੇ ਕਤਲ ਕੁਤਲ ਕਰਤੇ ਉੱਥੇ। ਜਾਣੀ ਫਿਰ ਸਾਡੇ ਪਿਤਾ ਜੀ, ਸਾਡੇ ਤਾਇਆ ਜੀ, ਉਹਨਾਂ ਦੀ ਵੀ ਮੌਤ ਹੋ ਗਈ ਸੀ। ਸਾਡੇ ਮਾਤਾ ਜੀ ਵੀ ਉੱਥੇ ਰਹਿ ਗਏ ਸੀ, ਉਹ ਵੈਸੇ ਬਚ ਗਏ ਸੀਗੇ। ਉਹ ਇੱਥੇ ਆ ਕੇ ਸਾਨੂੰ ਜੇ ਇੰਡੀਆ ਤੋਂ ਇੰਡੀਆ ਵਿੱਚ ਆ ਗਏ ਸੀ, ਫਿਰ ਉਹ ਸਾਨੂੰ ਮਿਲੇ ਸੀਗੇ। ਫਿਰ ਉੱਥੋਂ ਚੱਲ ਕੇ ਡਸਕਾ ਸਾਡੀ ਤਹਿਸੀਲ ਸੀ, ਉੱਥੇ ਲੈ ਗਏ ਸਾਨੂੰ ਕੈਂਪਾਂ ਦੇ ਵਿੱਚ। ਕੈਂਪਾਂ 'ਚ ਉੱਥੇ ਦੋ ਦਿਨ ਰਹੇ। ਉੱਥੋਂ ਸਾਨੂੰ ਫਿਰ ਸੰਭੜੇ ਵਾਲਾ ਸੀਗਾ ਇੱਕ ਸ਼ਹਿਰ, ਉਹ ਵੀ ਤਹਿਸੀਲ ਹੀ ਸੀਗੀ, ਉੱਥੇ ਸਾਨੂੰ ਲੈ ਗਏ ਸਾਨੂੰ। ਗੌਰਮੈਂਟ ਦਾ ਪ੍ਰਬੰਧ ਸੀ ਉਹ, ਲੰਗਰ ਪਾਣੀ ਹੋਰ ਸਭ ਕਾਸੇ ਦਾ। ਉਸ ਤੋਂ ਬਾਅਦ ਫਿਰ ਜਦੋਂ ਉੱਥੇ ਰੇਲ ਗੱਡੀ ਆ ਗਈ, ਰੇਲ ਗੱਡੀ ਆਈ ਦੋ ਚਾਰ ਦਿਨਾਂ ਬਾਅਦ, ਸਾਰੇ ਲੋਕ ਵਿੱਚ ਵੜ ਗਏ, ਕੁਛ ਉੱਤੇ ਚੜ੍ਹ ਗਏ। ਅੱਗੇ ਆ ਕੇ ਇੱਕ ਸ਼ਹਿਰ ਆਉਂਦਾ, ਉੱਥੇ ਆ ਕੇ ਗੱਡੀ ਰੁਕ ਗਈ ਬੱਸ ਸਟੇਸ਼ਨ 'ਤੇ ਰੁਕ ਗਈ। ਜਿਸ ਵੇਲੇ ਉਹਦਾ ਡਰਾਈਵਰ ਸੀ ਗੱਡੀ ਦਾ, ਉਹ ਮੁਸਲਮਾਨ ਸੀ, ਉਹ ਛੱਡ ਕੇ ਗੱਡੀ ਭੱਜ ਗਿਆ, ਤੁਰ ਗਿਆ। ਜਿਹੜਾ ਮਿਲਟਰੀ ਆਫੀਸਰ ਸੀ ਉਹ ਲੈ ਕੇ ਆਪਦੀ ਗਨ ਉੱਤੇ ਚੜ੍ਹ ਗਿਆ ਤਾਂ ਪੁਲ ਦੇ ਉੱਤੇ। ਉਹਨੇ ਸਾਰੀ ਜਿਹੜੀ ਉਹਦੇ ਨਾਲ ਮਿਲਟਰੀ ਸੀ, ਸਹਿਯੋਗੀ ਸੀਗੇ, ਉਹਨਾਂ ਨੂੰ ਕਹਿ ਤਾ ਵੀ ਕਿਸੇ ਜੀਵ ਨੇ ਥੱਲੇ ਨਹੀਂ ਉਤਰਨਾ, ਕਿਸੇ ਨੇ ਚੜ੍ਹਨਾ ਨਹੀਂ, ਵੀ ਕਿਸੇ ਨੇ ਚੀਜ਼ ਨਹੀਂ ਕੋਈ ਲੈ ਕੇ ਖਾਣੀ। ਸਾਰੇ ਉਹਨਾਂ ਨੇ ਕਹਿ ਤਾ ਵੀ ਕੋਈ ਨਾ ਉਤਰੋ ਥੱਲੇ। ਉਸ ਤੋਂ ਬਾਅਦ ਕੁਛ ਦੇਰ ਬਾਅਦ ਉਹਨੇ ਫਿਰ ਹੋਕਾ ਦਬਾਇਆ, ਕਹਿੰਦੇ ਵੀ ਕੋਈ ਬੰਦਾ ਚਲਾ ਸਕਦਾ? ਕਿਉਂ ਉਹਨਾਂ ਨੇ ਉੱਥੇ ਸ ਇਹ ਲਾ ਲਿਆ ਸੀ ਵੀ ਇਹ ਕਤਲ ਕਰਕੇ ਭੇਜਣੀ ਹੈ ਗੱਡੀ।
ਜਦੋਂ ਉਹ ਇਹ ਗੱਲ ਹੋਈ ਤਾਂ ਉਹਨੂੰ ਪਤਾ ਲੱਗ ਗਿਆ, ਤਾਂ ਉਹਨੇ ਕਿਹਾ ਵੀ ਕੋਈ ਵੀ ਵਿੱਚ ਗੱਡੀ ਚਲਾ ਸਕਦਾ ਹੋਵੇ ਤਾਂ ਉਹ ਚਲਾ ਲਓ। ਇੱਕ ਵਿੱਚੋਂ ਹਿੰਦੂ ਨਿਕਲ ਆਇਆ, ਕਹਿੰਦਾ ਵੀ ਮੈਂ ਚਲਾਉਣਾ, ਮੈਂ ਵੀ ਡਰਾਈਵਰ ਹਾਂ। ਉਹਨੇ ਵਿੱਚ ਵੜ ਕੇ ਉਹਨੇ ਜਾ ਕੇ ਆਪਦਾ ਸਟਾਰਟ ਕਰ ਲਿਆ ਇੰਜਣ। ਜੇ ਉੱਥੋਂ ਚਲਾਈ, ਨਾਰੋਵਾਲ ਸੀ ਉਹ ਸਟੇਸ਼ਨ ਸੀ, ਨਾਰੋਵਾਲ ਸ਼ਹਿਰ। ਉੱਥੋਂ ਫਿਰ ਗੱਡੀ ਜਿਉਂ ਚੱਲੀ, ਹਨੇਰਾ ਨੂਰਾ ਵੀ ਹੋ ਗਿਆ ਬਹੁਤ। ਆ ਕੇ ਇਹ ਰਾਵੀ ਦਰਿਆ ਦੇ ਕਿਨਾਰੇ ਆ ਕੇ ਖੜ੍ਹਾ ਦਿੱਤੀ। ਉੱਥੇ ਸਾਰੇ ਲੋਕ ਉਤਰੇ, ਉਤਰ ਕੇ ਤਾਹਾਂ ਚੜ੍ਹ ਕੇ ਉੱਤੋਂ ਦੀ ਜਾਂਦੀ ਸੀ ਸੜਕ, ਉੱਥੇ ਲੋਕ ਪੈ ਗਏ ਆ ਕੇ, ਥੱਕੇ ਟੁੱਟੇ ਹੋਏ, ਭੁੱਖੇ ਭਾਣੇ ਉਹ ਵੀ ਪੈ ਗਏ। ਸਵੇਰ ਵੇਲੇ ਉੱਠ ਕੇ ਜਦੋਂ ਉੱਠੇ, ਸਾਰਿਆਂ ਨੂੰ ਆ ਕੇ ਉੱਧਰੋਂ ਮਿਲਟਰੀ ਆ ਗਈ, ਪੁਲਿਸ ਆ ਗਈ, ਉਹਨਾਂ ਠਾਲ ਕੇ ਕਹਿੰਦੇ ਵੀ ਉੱਥੇ ਚੱਲੋ ਤੁਸੀਂ। ਉਰਲੇ ਪਾਸੇ ਵੀ ਰੇਲ ਗੱਡੀ ਸੀ ਜਾਣੀ। ਫਿਰ ਅਸੀਂ ਇੰਡੀਆ 'ਚ ਆ ਗਏ ਹੱਦ 'ਚ। ਉੱਥੇ ਆ ਕੇ ਫਿਰ ਸਾਨੂੰ ਕਹਿੰਦੇ ਵੀ ਇੱਥੇ ਪੈ ਜਾਓ। ਜਾਣੀ ਉਹਨਾਂ ਨੇ ਗੱਡੀ ਪਹਿਲਾਂ ਇੱਕ ਵੱਢ ਕੇ ਭੇਜੀ ਸੀ ਕਤਲ ਕਰਕੇ, ਫਿਰ ਇੱਧਰੋਂ ਇੱਕ ਗੱਡੀ ਉਹਨਾਂ ਨੇ ਭੇਜੀ ਸੀ ਆਪਣੇ ਵਾਲਿਆਂ ਨੇ। ਉਸ ਤੋਂ ਬਾਅਦ ਅਸੀਂ ਇੰਡੀਆ 'ਚ ਆ ਗਏ। ਜਾਣੀ ਫਿਰ ਸਾਡੇ ਮਾਤਾ ਜੀ ਵੀ ਉੱਥੇ ਹੀ ਆ ਕੇ ਮਿਲੇ ਸੀ। ਜਿਹੜਾ ਤੁਹਾਡੇ ਤੋਂ ਛੋਟਾ, ਮੇਰੇ ਤੋਂ ਛੋਟਾ ਉਹ ਪੂਰਨ ਸਿੰਘ, ਉਹ ਵੀ ਉੱਥੇ ਆ ਕੇ ਸਨ, ਉਹ ਸਾਡੇ ਕੋਲ ਸੀਗਾ। ਉਹ ਉਦੋਂ ਢਾਈ ਸਾਲ ਦੇ ਸੀ ਸਾਰਾ ਹੀ। ਉੱਥੇ ਫਿਰ ਸਾਡੇ ਮਾਤਾ ਜੀ ਮਿਲੇ, ਫਿਰ ਅਸੀਂ ਇਕੱਠੇ ਹੋਏ। ਫਿਰ ਉਦੋਂ ਗਾਹਾਂ ਚੱਲਦੇ ਚੱਲਦੇ ਗੁਰਦਾਸਪੁਰ ਚਲੇ ਗਏ। ਉੱਥੋਂ ਹੌਲੀ ਹੌਲੀ ਇਹ ਪਿੰਡ ਜਿਹੜੇ ਹੁਣ ਪਿੰਡ 'ਚ ਆਪਾਂ ਰਹਿੰਦੇ ਹਾਂ, ਉੱਥੇ ਆ ਗਏ। ਇਹ ਬਸ ਇੰਨੀ ਕੁ ਸਾਖੀ ਆ। ਉਦੋਂ ਲੋਕਾਂ ਨੇ ਆਪਦੇ ਪੁੱਤ ਵੀ ਸਿੱਟਤੇ ਸੀਗੇ ਜਿਉਂਦੇ ਸਿੱਟਤੇ, ਇੰਨਾ ਜਾਣੀ ਖਤਰਨਾਕ ਕੰਮ ਸੀਗਾ ਉਹ। ਬਹੁਤ ਇੱਕ ਔਖਾ ਜਿਹਾ ਸਮਾਂ ਸੀ ਉਹ, ਲੰਘ ਗਿਆ ਖੈਰ ਉਹ ਵੀ।
ਹਾਂਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।